ਲੰਬੀ ਹਲਕੇ ਦਾ ਵੱਡਾ ਪਿੰਡ ਸਰਾਵਾਂ ਬੋਦਲਾ ਵਿੱਚ ਬੀਰਇੰਦਰ ਸਿੰਘ ਨੂੰ ਲੋਕਾਂ ਨੇ ਉਠਾਇਆ ਸਰਪੰਚੀ ਦਾ ਉਮੀਦਵਾਰ। ਲੋਕਾਂ ਨੇ ਬਹੁਤ ਵੱਡਾ ਇਕੱਠ ਕਰਕੇ ਅੱਜ ਬੀਰਇੰਦਰ ਸਿੰਘ ਨੂੰ ਸਰਪੰਚੀ ਦਾ ਉਮੀਦਵਾਰ ਬਣਾਇਆ ਅਤੇ ਲੋਕਾਂ ਨੇ ਬੀਰਇੰਦਰ ਸਿੰਘ ਨੂੰ ਲੱਡੂਆਂ ਨਾਲ ਤੋਲਿਆ। ਬੀਰਇੰਦਰ ਸਿੰਘ ਨੇ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਖਰਾ ਉਤਰਨ ਦਾ ਵਾਅਦਾ ਕੀਤਾ। ਭਾਰੀ ਗਿਣਤੀ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਬੀਰਇੰਦਰ ਦੇ ਹਾਰ ਪਾਏ ਅਤੇ ਬੀਰਇੰਦਰ ਦੀ ਸਰਪੰਚੀ ਵਿੱਚ ਹੱਕ ਜਤਾਇਆ। ਪਹਿਲਾਂ ਤੁਸੀਂ ਆਪਣਾ ਨਾਂ ਦੱਸੋ ਤੇ ਪਿੰਡ ਦੱਸੋ ਜੀ।
ਮੇਰਾ ਨਾਮ ਬੀਰਿੰਦਰ ਸਿੰਘ ਹਨੀ, ਨਿਕਨੇਮ ਹਨੀ ਜੀ, ਸਰਾਵਾਂ ਬੋਦਲਾ।
ਕਿਹੜੀ ਚੋਣ ਤੁਸੀਂ ਅੱਜ ਲੜ ਰਹੇ ਹੋ ਸਰਾਵਾਂ ਬੋਦਲਾ?
ਸਰਪੰਚੀ ਦੀ, ਸਰਪੰਚੀ ਦੀ ਜੀ।
ਸਰਪੰਚੀ ਦੀ ਚੋਣ ਤੁਸੀਂ ਲੜ ਰਹੇ ਹੋ ਤੇ ਜੇ ਤੁਸੀਂ ਫਰਜ਼ ਕਰੋ ਵੀ ਸਰਪੰਚ ਬਣ ਜਾਂਦੇ ਹੋ, ਪਰਮਾਤਮਾ ਮਿਹਰ ਕਰ ਦਿੰਦਾ ਹੈ, ਜਿਹੜੇ ਤੁਹਾਡਾ ਭਰੱਪਾ ਸਾਰਾ ਪਿੰਡ ਮਿਹਰ ਕਰ ਦਿੰਦਾ ਹੈ, ਫਿਰ ਕਿਹੜੇ ਕਿਹੜੇ ਕੰਮ ਤੁਸੀਂ ਚੰਗੇ ਜਿਹੜੇ ਕਰੋਗੇ?
ਜਿਹੜੇ ਰਹਿੰਦੇ ਜੀ, ਸਰਪੰਚ ਬਣ ਗਿਆ ਤਾਂ ਅੱਗੇ ਵੀ ਮੈਂ ਰਿਹਾ ਜੀ 5 ਸਾਲ, ਅੱਗੇ ਵੀ ਮੇਰੇ ਤੋਂ ਕਿਸੇ ਨੂੰ ਗਿਲਾ ਤਾਂ ਹੈ ਨਹੀਂਗਾ ਜੀ। ਜੋ ਰਹਿ ਗਏ ਕੰਮ ਮੈਂ ਕਰਾਂਗੇ ਜੀ ਫਿਰ।
ਕਿਹੜੇ ਅਧੂਰੇ ਕੰਮ ਕਿਹੜੇ ਇੱਥੇ ਪਏ ਆ ਪਿੰਡ ਦੇ ਜਿਹੜੇ ਤੁਸੀਂ ਕਰਨੇ ਚਾਹੁੰਦੇ ਹੋ ਜਾਂ ਬਾਹਰੋਂ ਪ੍ਰੋਜੈਕਟ ਕੋਈ ਲਿਆਉਣੇ ਚਾਹੁੰਦੇ ਹੋ?
ਸਾਫ਼ ਸਫਾਈ ਤਾਂ ਮੇਨ ਤਾਂ ਛੱਪੜਾਂ ਦੀ ਸਫਾਈ ਚਾਹੀਦੀ ਹੈ ਜੀ।
ਹਾਂਜੀ।
ਜੋ ਕੰਧਾਂ ਕੁੰਧਾਂ ਕਰਨੀਆਂ ਨੇ, ਜੋ ਗਲੀ ਨਾਲੀ ਰਹਿ ਗਈ ਉਹ ਬਣਾਵਾਂਗੇ ਜੀ।
ਹਾਂਜੀ।
ਜੋ ਢਾਣੀਆਂ ਤੇ ਖੜਬੰਜੇ ਰਹਿ ਗਏ ਉਹ ਬਣਾਵਾਂਗੇ ਜੀ।
ਹਾਂਜੀ।
ਤੇ ਜੋ ਲੋਕ ਰਹਿਣਗੇ ਸਾਰੇ ਉਹ ਕਰਾਂਗੇ ਜੀ ਸਾਰਾ। ਗਰੀਬਾਂ ਦਾ ਜੋ ਵੀ ਰਹਿ ਗਿਆ, ਗਰੀਬਾਂ ਨੂੰ ਪਹਿਲ ਦਿਆਂਗੇ, ਉਹਨਾਂ ਦੇ ਕਮਰੇ ਰਹਿ ਗਏ ਨੇ ਬਣਨ ਵਾਲੇ, ਉਹ ਬਣਾਵਾਂਗੇ ਜੀ। ਜੋ ਉਹਨਾਂ ਦੀ ਲੋੜਾਂ ਪੂਰੀਆਂ ਕਰਾਂਗੇ ਜੀ ਸਾਰੀਆਂ।
ਤੁਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰੋਗੇ?
ਪਿੰਡ 'ਚ ਹੈ ਹੀ ਨਹੀਂ ਜੀ ਪਾਰਟੀ ਕੋਈ, ਭਰੱਪੇ ਦੀ ਹੈ ਜੀ।
ਨਹੀਂ, ਫਿਰ ਵੀ ਜਿਹੜੀਆਂ ਸਿਆਸੀ ਪਾਰਟੀਆਂ ਹੁੰਦੀਆਂ ਉਹਨਾਂ ਤੋਂ ਉੱਪਰ ਉੱਠ ਕੇ ਤੁਸੀਂ ਕੰਮ ਕਰੋਗੇ?
ਉੱਪਰ ਉੱਠ ਕੇ ਜੀ, ਉੱਪਰ ਉੱਠ ਕੇ, ਉੱਪਰ ਉੱਠ ਕੇ, ਬਿਲਕੁਲ। ਕੋਈ ਪਾਰਟੀ ਬਾਜੀ ਨਹੀਂ, ਸਾਰੇ ਮੇਰਾ ਪਿੰਡ ਹੈ ਜੀ ਇਹ, ਸਾਰੇ ਭਰਾ ਨੇ ਸਾਰੇ।
ਇੱਕ ਸਾਰੇ ਪਿੰਡਾਂ ਦੇ ਵਿੱਚ ਨਸ਼ੇ ਦਾ ਬੜਾ ਬੋਲਬਾਲਾ।
ਬੜਾ ਜ਼ਿਆਦਾ ਜੀ, ਬੜਾ ਕਰਾਂਗੇ ਜੀ।
ਉਹਨੂੰ ਕੰਟਰੋਲ ਕਰਨ ਵਾਸਤੇ ਕਿਵੇਂ ਕਰੋਗੇ ਤੁਸੀਂ?
ਉਹ ਸਾਰੇ ਰਲ ਕੇ ਜੀ ਕਰਾਂਗੇ, ਭੈਣ ਭਰਾ ਮੇਰਾ ਸਾਥ ਦੇਣਗੇ ਤਾਂ ਜ਼ਰੂਰ ਕਰਾਂਗੇ ਜੀ।
ਅੱਛਾ।
ਯੂਥ ਨੂੰ ਨਾਲ ਤੋਰ ਕੇ ਕਰਾਂਗੇ ਸਾਰਾ।
ਅੱਛਾ, ਜਿਹੜਾ ਪਿੰਡ ਤੁਹਾਡਾ ਸਾਰਾ ਸਾਥ ਦੇ ਰਿਹਾ ਜੀ?
ਦੇ ਰਿਹਾ ਜੀ।
ਪਹਿਲਾਂ ਵੀ ਸਰਪੰਚ ਕੀਤੀ ਹੈ?
ਪਹਿਲਾਂ ਸਰਪੰਚੀ ਕੀਤੀ ਹੈ।
ਅੱਛਾ, ਵੀ ਤੁਹਾਡੀ ਸਰਪੰਚੀ ਤੇ ਪਹਿਲਾਂ ਕੋਈ ਉਂਗਲ ਨਹੀਂ ਉੱਠੀ?
ਨਹੀਂ ਉੱਠੀ।
ਇਹਨਾਂ ਦੇ ਕੰਮਾਂ ਨੂੰ
ਕੰਮਾਂ ਨੂੰ ਹੀ ਵੇਖ ਕੇ ਸਾਰਿਆਂ ਨੇ ਕੀਤਾ ਜੀ।
ਫਿਰ ਚੁਣਿਆ ਗਿਆ। ਪਹਿਲੇ 5 ਸਾਲ ਰਹੇ ਨੇ, ਉਸ ਤੋਂ ਬਾਅਦ ਇਹਨਾਂ ਦੇ ਕੰਮਾਂ ਨੂੰ ਵੇਖ ਕੇ ਹੁਣ ਫਿਰ ਇਹਨਾਂ ਨੇ ਪਬਲਿਕ ਨੇ।
ਆਜੋ ਭੈਣ, ਅੱਗੇ ਆਜੋ ਨਾਲ ਹੀ।
ਇਹ ਤੁਹਾਡਾ ਨਾਂ ਕੀ ਹੈ ਤੇ ਪਿੰਡ ਦੱਸੋ ਆਪਣਾ।
ਮੇਰਾ ਨਾਂ ਜੀ ਮਨਜੀਤ ਸਿੰਘ, ਪਿੰਡ ਮੇਰਾ ਸਰਾਵਾਂ ਬੋਦਲਾ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਕੀ ਕਹਿਣਾ ਚਾਹੋਗੇ ਤੁਸੀਂ, ਸਰਪੰਚ ਤੁਹਾਡੇ ਜਿਹੜੇ ਆਪਣੇ ਬੀਰਿੰਦਰ ਸਿੰਘ ਖੜੇ ਹੋਏ ਆ ਤੇ ਇਹਨਾਂ ਬਾਰੇ ਤੁਸੀਂ, ਅਸੀਂ ਤਾਂ ਇਹਨਾਂ ਬਾਰੇ ਜਾਣਦੇ ਨਹੀਂ, ਤੁਸੀਂ ਇਹਨਾਂ ਬਾਰੇ ਜਾਣਦੇ ਹੋ ਕਿਉਂਕਿ ਪਿੰਡ 'ਚ ਰਹਿਣ ਵਾਲੇ ਹੋ। ਇਹਨਾਂ ਬਾਰੇ ਤੁਸੀਂ ਦੱਸੋ ਵੀ ਇਹ ਕਿਹੋ ਜਿਹੇ ਇਨਸਾਨ ਆ?
ਇਹ ਬਹੁਤ ਹੀ ਵਧੀਆ ਨੇਕ ਦਿਲ ਇਨਸਾਨ ਨੇ ਜੀ। ਇਹ ਪਹਿਲਾਂ ਹੀ 5 ਸਾਲ ਸਰਪੰਚੀ ਕਰ ਚੁੱਕੇ ਨੇ।
ਹੁਣ ਦੁਬਾਰਾ ਫਿਰ ਪਿੰਡ ਨੇ ਇਹ ਫੈਸਲਾ ਕੀਤਾ ਹੈ ਕਿ ਇਹਨਾਂ ਨੂੰ ਸਰਪੰਚ ਬਣਾਉਣਾ। ਤੇ ਇਹ ਬਿਲਕੁਲ ਸਾਰੀ ਪਿੰਡ ਦੀ ਨਗਰ ਪੰਚਾਇਤ ਸਾਰੇ ਖੜੇ ਨੇ। ਇਹਨਾਂ ਨੇ ਕਿਹਾ ਵੀ ਸਾਰੇ ਇਹਨਾਂ ਹਨੀ ਨੂੰ ਸਰਪੰਚ ਨੂੰ ਆਪਾਂ ਖਿਲਾਰਨਾ, ਬੀਰਇੰਦਰ ਸਿੰਘ ਨੂੰ। ਤੇ ਇਹ ਇਹਨਾਂ ਦੀ ਮਦਦ ਕਰਨੀ ਹੈ ਸਾਰੇ ਲੋਕਾਂ ਨੇ, ਜਾਂ ਆਪ ਆਪ ਆ ਕੇ ਖਿਲਵਾ ਰਿਹਾ ਜੀ। ਇਹ ਖਲੋਣਾ ਨਹੀਂ ਚਾਹੁੰਦੇ ਸੀ। ਸਾਰੇ ਪਿੰਡ ਦੀ ਪੰਚਾਇਤ ਜਿਹੜੇ ਸਾਰੇ ਨਗਰ ਵਾਲੇ ਨੇ, ਇਹਨਾਂ ਨੇ ਆ ਕੇ ਜਾ ਕੇ ਘਰ ਵੀ ਅਸੀਂ ਇਹਨਾਂ ਨੂੰ ਖਿਲਾਰਨਾ, ਗੁਰਦੁਆਰਾ ਸਾਹਿਬ ਆਣ ਕੇ ਇਹਨਾਂ ਨੇ ਖਿਲਾਰਿਆ ਜੀ।
ਪਹਿਲਾਂ ਵਾਲੀ ਸਰਪੰਚੀ 'ਚ ਇਹਨਾਂ ਨੇ ਕਿਹੜੇ ਨੇਕ ਕੰਮ ਕੀਤੇ ਜਿਨ੍ਹਾਂ ਕਰਕੇ ਐਤਕੀ ਵੀ ਲੋਕ ਇਹਨਾਂ ਨੂੰ, ਤੁਸੀਂ ਮੱਲੋ ਮੱਲੀ ਇਹਨਾਂ ਨੂੰ ਖੜਾਤਾ ਵੀ ਤੁਸੀਂ ਅੱਗੇ ਚੰਗੇ ਕੰਮ ਕੀਤੇ ਆ?
ਪਹਿਲੀ ਗੱਲ ਤਾਂ ਜੀ ਪਤਾ ਨਹੀਂ ਕਿੰਨੇ ਜਾਂਦੇ ਨੇ।
ਇਹ ਤਾਂ ਬਹੁਤ ਵਧੀਆ, ਇਹ ਬਹੁਤ ਵਧੀਆ ਇਨਸਾਨ ਨੇ ਜੀ।
ਮਾਈਕ ਉਹਨਾਂ ਕੋਲ।
ਰਾਤ ਨੂੰ ਅੱਧੀ ਰਾਤ ਵੀ ਫੋਨ ਕਰੋ, ਕਿਸੇ ਨੂੰ ਜ਼ਰੂਰਤ ਪੈ ਗਈ ਆ, ਅੱਧੀ ਰਾਤ ਵੀ ਉੱਠ ਕੇ ਨਾਲ ਤੁਰਦੇ ਆ।
ਅੱਛਾ।
ਠੀਕ ਆ ਜੀ, ਫਿਰ ਜੋ ਵੀ ਪਿੰਡ ਦੇ ਸਾਰੇ ਵੀ ਕੰਮ 'ਚ ਖੜਵੰਜੇ ਲਾਏ ਆ, ਕਿਸੇ ਦੇ ਘਰੇ ਟੂਟੀ ਪਹੁੰਚਾਉਣ ਦਾ ਕੰਮ, ਪਾਣੀ ਪਹੁੰਚਾਉਣ ਦਾ ਕੰਮ ਸਾਰਾ ਇਹਨਾਂ ਨੇ ਕੀਤਾ ਜੀ।
ਅੱਛਾ।
ਇਸ ਕਰਕੇ ਲੋਕ ਕਹਿੰਦੇ ਵੀ ਅਸੀਂ ਦੁਬਾਰਾ ਫਿਰ ਇਹਨਾਂ ਨੂੰ ਚੁਣਨਾ ਮੌਕਾ ਦੇਣਾ ਚਾਹੁੰਦੇ ਹਾਂ।
ਹਾਂਜੀ। ਅੱਛਾ, ਕੀ ਨਾਮ ਹੈ ਤੁਹਾਡਾ?
ਨਿਸ਼ਾਨ ਸਿੰਘ ਜੀ।
ਇਹ ਕਿਹੜਾ ਪਿੰਡ ਹੈ ਜੀ?
ਸਰਾਵਾਂ ਬੋਦਲਾ ਜੀ।
ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਜੀ, ਭਾਜੀ ਹਨੀ ਜੀ ਸਾਡੇ ਪਿੰਡ ਦੇ ਬਹੁਤ ਇਹਨਾਂ ਕੰਮ ਕੀਤੇ ਆ, ਗਰੀਬਾਂ ਨੂੰ ਇਹਨੇ ਕੋਠੇ ਬਹੁਤ ਜ਼ਿਆਦੇ ਪਵਾਏ ਨੇ ਜੀ। ਹਰੇਕ ਘਰ ਨੂੰ ਕੋਠਾ ਉਦੋਂ ਲੈ ਕੇ ਦਿੱਤਾ ਜੀ ਬਾਦਲ ਸਾਹਿਬ ਤੋਂ, ਚਾਹੇ 15-15 ਹਜ਼ਾਰ ਰੁਪਏ ਵਾਲੇ ਜਿਹੜੇ ਚੈੱਕ ਆਏ ਸੀ, ਉਹ ਤੇ ਇੱਕ ਵੱਡਿਓਂ ਗਰੀਬਾਂ ਨੂੰ ਦਵਾਏ ਜੀ। ਕੋਠੇ ਵੀ ਪਵਾਏ ਨੇ ਜੀ, ਜਿੰਨੇ ਜੋਗਰੇ ਹੈਗੇ ਸੀ, ਹੋਰ ਵੀ ਹਰੇਕ ਦੇ ਨਾਲ ਇਹ ਖੜਦੇ ਰਹੇ ਨੇ ਜੀ। ਬਾਹਰ ਅੰਦਰ ਵੀ ਇਹਨਾਂ ਦੀ ਪਛਾਣ ਵੀ ਹੋਣੀ ਚਾਹੀਦੀ ਜੀ। ਕੋਈ ਬੰਦਾ ਜੇ ਸਰਪੰਚ ਖਲੋਂਦਾ, ਉਹਦੀ ਕੋਈ ਪਹੁੰਚ ਵੀ ਹੋਣੀ ਚਾਹੀਦੀ। ਕੱਲ੍ਹ ਨੂੰ ਬੰਦੇ ਨੂੰ ਮਿਹਨਤ ਹੁੰਦੀਆਂ ਜੀ ਸੌ, ਸਾਡਾ ਕੰਮ ਏ। ਕੋਈ ਦੁੱਖ ਦੇ ਸੁੱਖ ਦੇ ਨਾਲ ਵੀ ਖਲੋਂਦੇ ਨੇ ਜੀ। ਬਾਕੀ
ਬਾਹਰ ਅੰਦਰ ਕਿੰਨੀ ਕੁ ਪਹੁੰਚ ਹੈ ਇਹਨਾਂ ਦੀ?
ਬੜੀ ਜ਼ਿਆਦੀ ਹੈ ਜੀ। ਹਰੇਕ ਇਹਨੂੰ ਐਸਐਸਪੀ, ਡੀਐਸਪੀ, ਵੱਡੇ ਅਫਸਰ ਮਤਲਬ ਤਕਰੀਬਨ ਜਾਣਦੇ ਨੇ ਜੀ, ਬਾਹਰ ਅੰਦਰ ਪੂਰਾ ਹੈ ਜੀ। ਜਿਹੜੇ ਕਲਾਕਾਰ, ਐਕਟਰ ਵੀ ਸਾਰੇ ਇਹਨਾਂ ਨੂੰ ਜਾਣਦੇ ਨੇ ਜੀ।
ਅੱਛਾ।
ਹਾਂਜੀ, ਬਹੁਤ ਇਹਨਾਂ ਸੱਜਣਤਾਈ ਹੈ ਜੀ ਬਾਹਰ ਅੰਦਰ ਹੀ। ਇਹਨਾਂ ਦੇ ਪਿਤਾ ਜੀ ਦਾ ਨਾਂ ਬਹੁਤ ਸੀ, ਪੰਜਾਬ ਲੈਵਲ ਤੇ ਹੈਗਾ ਸੀ ਜੀ, ਉਹਨਾਂ ਕਰਕੇ ਇਹਨਾਂ ਦਾ ਵੀ ਬਹੁਤ ਜ਼ਿਆਦਾ ਨਾਂ ਹੈ।
ਅੱਛਾ।
ਹਾਂਜੀ, ਬਾਕੀ ਸਾਡਾ ਕਮਿਊਨਿਟੀ ਹਾਲ ਦਾ ਕੰਮ ਰਹਿੰਦਾ, ਉਹ ਵੀ ਅਸੀਂ ਪੂਰਾ ਵਧੀਆ ਪਿੰਡ ਦੇ ਵਿੱਚ ਬਣਵਾਵਾਂਗੇ ਜੀ।
Community hall.
ਹਾਂਜੀ, ਕਮਿਊਨਿਟੀ ਹਾਲ ਦਾ ਅੱਗੇ ਅੜਿਆ ਪਿਆ ਜੀ, 5 ਸਾਲ ਹੋ ਗਏ, ਸਰਪੰਚ ਲਾਰੇ ਲਾਈ ਗਿਆ, ਅੱਜ ਬਣਾਉਣਾ, ਸਵੇਰੇ ਬਣਾਉਣਾ, ਨਹੀਂ ਬਣਿਆ ਜੀ।
ਅੱਛਾ।
ਸਾਡੇ ਇੱਕ ਗਰਾਊਂਡ ਰਹਿੰਦਾ ਜੀ ਬਣਨ ਵਾਲਾ ਪਹਿਲ ਦੇ ਆਧਾਰ ਤੇ, ਉਹ ਵੀ ਅਸੀਂ ਆਖਾਂਗੇ ਇਹਨਾਂ ਨੂੰ।
ਅੱਛਾ।
ਤੇ ਛੱਪੜਾਂ ਦੀ ਸਫਾਈ, ਇਹ ਤਿੰਨ ਚਾਰ ਮੁੱਦੇ ਮੇਨ ਨੇ ਸਾਡੇ ਸਰਾਵਾਂ ਦੇ ਜੀ। ਇੱਕ ਨਸ਼ੇ ਦਾ ਮੁੱਦਾ ਮੇਨ ਹੈ ਜੀ।
ਹਾਂ।
ਉਹ ਅੱਗੇ ਵੀ ਅਸੀਂ ਚੱਕਿਆ ਸੀ, ਪਰ ਸਾਡਾ ਸਰਪੰਚ ਨੇ ਸਾਥ ਨਹੀਂ ਦਿੱਤਾ ਗਾ ਜੀ, ਉਹ ਬਹਿ ਗਿਆ ਜੀ। ਇਸੇ ਕਰਕੇ ਅਸੀਂ ਆਪ ਵੀ ਬਹਿ ਗਏ ਜੀ। ਮੇਨ ਤੇ ਸਰਪੰਚ ਹੁੰਦਾ ਜੀ, ਅੱਗੇ ਲੱਗੇ ਤੇ ਮਗਰ ਪਬਲਿਕ ਤੁਰਦੀ, ਜੋ ਸਰਪੰਚ ਹੀ ਘਰੇ ਬਹਿ ਗਿਆ ਜੀ, ਫਿਰ ਕੋਈ ਪਬਲਿਕ ਕੀ ਕਰੇ?
ਵਰਗ ਜਿਹੜਾ ਉਹਨਾਂ ਦਾ ਭੈਣ ਭਰਾਵਾਂ ਸਾਥ ਦੇਣਾ।
ਇੱਕ ਸਾਡੀ ਹੱਡਾ ਰੋੜੀ ਦਾ ਰੌਲਾ ਰਹਿੰਦਾ ਜੀ, ਬੜੇ ਚਿਰ ਦਾ ਜੀ ਅੜਿਆ ਆਉਂਦਾ, ਉਹ ਵੀ ਸਾਡੀ ਮਹਾਰਾਜ ਕਿਰਪਾ ਕਰਨ, ਉਹ ਵੀ ਅਸੀਂ ਛੁਡਾਵਾਂਗੇ ਤੇ ਉਹ ਕੰਪਲੀਟ ਕਰਾਵਾਂਗੇ, ਆਪਦੀ ਹੱਡਾ ਰੋੜੀ ਹੋਵੇ ਸਾਡੇ ਪਿੰਡ ਦੀ ਜੀ।
ਠੀਕ ਹੈ ਜੀ।
ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਜਤਿੰਦਰ ਸਿੰਘ।
ਪਿੰਡ ਕਿਹੜਾ ਜੀ?
ਸਰਾਵਾਂ ਬੋਦਲਾ।
ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇੱਕ ਟੌਪਿਕ ਦੇਖਦਾ ਜੀ, ਇਹ ਬਾਕੀ ਤਾਂ ਸਾਰੇ ਦੂਜੇ ਭਰਾਵਾਂ ਨੇ ਦੱਸੇ ਆ ਵੀ ਮੇਨ ਨਸ਼ੇ ਦਾ।
ਹਾਂ।
ਨਸ਼ਾ ਯਾਰ ਇੱਕ ਇਹ ਬਿਮਾਰੀ ਜੀ ਹੈਗੀ ਨਸ਼ਾ। ਮੈਂ ਖੁਦ ਐਡਿਕਟ ਰਿਹਾ ਸਾਂ ਪਹਿਲਾਂ ਤੇ ਮੈਨੂੰ ਪਤਾ ਹੈ ਬਿਮਾਰੀ ਕਿਸ ਤਰ੍ਹਾਂ ਕੀ ਕਰਦੀ ਹੈ।
ਹਾਂ।
ਵੀ ਇਹਨਾਂ ਦੇ ਵਿੱਚ ਉਹ ਜਜ਼ਬਾ ਹੈਗਾ ਜਿਹੜੇ ਕਿ ਮੁੰਡੇ ਐਡਿਕਸ਼ਨ ਤੋਂ ਰਹਿਤ ਰਹਿਣਾ ਚਾਹੁੰਦੇ ਜਾਂ ਉਹਨਾਂ ਦੀ ਇੱਛਾ ਹੈਗੀ ਹੈ, ਉਹਨਾਂ ਨੂੰ ਲਾਮਬੰਦ ਕਰਕੇ ਨਾ ਥੋੜਾ ਜਿਹਾ ਨਸ਼ੇ ਤੋਂ ਦੂਰ ਕਰਨਾ ਚਾਹੁੰਦੇ ਹੋ।
ਹਾਂ।
ਸਾਡੀ ਸੰਸਥਾ ਵੀ ਹੈਗੀ ਜਿਹਨਾਂ ਨਾਲ ਨਸ਼ਾ ਦੂਰ ਕੀਤਾ ਜਾ ਸਕਦਾ ਹੈ।
ਅੱਛਾ।
ਮੇਨ ਇਹ ਵੀ ਇਹ ਉਹ ਨਸ਼ੇ ਤੇ ਧਿਆਨ ਦੇ ਰਿਹਾ ਵੀ ਨਸ਼ਾ ਬੱਚੇ ਜਾਂ ਅਗਾਂਹ ਨਾ ਘਰ ਪਾਉਣ ਛੱਡੀ ਰੱਖਣ ਜਾਂ ਛੱਡਣਾ ਚਾਹੁੰਦੇ ਆ।
ਹਾਂ।
ਮੈਂ ਇਹ ਚੀਜ਼ ਦੇਖ ਕੇ ਇਹਨਾਂ ਦੇ ਵੱਲ ਆ।
ਹਾਂ।
ਇੱਕ ਬੜਾ ਵਧੀਆ ਘਰ ਘਰ ਦਾ ਟੌਪਿਕ ਹੈ ਜੀ, ਜਿਹਦੇ ਤੇ ਧਿਆਨ ਦੇਣ ਦੀ ਲੋੜ ਹੈ।
ਹਾਂਜੀ।
ਤੇ ਮੈਂ ਇਹਨਾਂ ਦੇ ਨਾਲ ਆ ਇਸ ਟੌਪਿਕ ਤੇ।
ਜ਼ਿਆਦਾ
ਨਾਂ ਹੈ ਜਗਰਾਜ ਸਿੰਘ, ਪਿੰਡ ਮੇਰਾ ਸਰਾਵਾਂ ਬੋਦਲਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਮੈਂ ਇਹ ਕਹਿਣਾ ਚਾਹੁੰਦਾ ਜੀ, ਸਰਪੰਚ ਬੀਰਇੰਦਰ ਸਿੰਘ ਹਨੀ ਬਹੁਤ ਹੀ ਚੰਗੇ ਇਨਸਾਨ ਤੇ ਇਸ ਕਰਕੇ ਸਾਰੇ ਨਗਰ ਨੇ, ਜੋ ਪਿੰਡ ਦਾ ਜਿਹੜਾ ਗਰੀਬ ਵਰਗ ਹੈ ਖਾਸ ਕਰਕੇ, ਉਹਨਾਂ ਨੇ ਹੀ ਇਹਨਾਂ ਨੂੰ ਕਿਹਾ ਵੀ ਤੁਸੀਂ ਦੂਹਰੀ ਵਾਰੀ ਸਰਪੰਚ ਬਣੋ, ਕਿਉਂਕਿ ਤੁਸੀਂ ਜਿਹੜੇ ਕੰਮ ਕਰ ਸਕਦੇ ਜੀ ਕੋਈ ਹੋਰ ਨਹੀਂ ਕਰ ਸਕਦਾ ਸਰਪੰਚ, ਕਿਉਂਕਿ ਹਰੇਕ ਦਾ ਸਾਥ ਦਿੰਦੇ ਨੇ, ਛੋਟੇ ਵੱਡੇ ਹਰੇਕ ਦਾ। ਇਹਨਾਂ ਨੇ ਮਤਲਬ ਰਾਤ ਨੂੰ ਕਿਸੇ ਨੂੰ ਅੱਧੀ ਰਾਤ ਨੂੰ ਮੁਸੀਬਤ ਬਣ ਗਈ, ਇਹਨਾਂ ਨੇ ਨਾਲ ਜਾਣਾ ਹੈ ਜੀ। ਸਭ ਤੋਂ ਵੱਡੀ ਗੱਲ ਸੀ ਸਰਪੰਚ, ਜੇ ਕੋਈ ਆਪਾਂ ਆਖੀਏ ਵੀ ਸਰਪੰਚ ਕੋਲ ਕਿੰਨੀ ਗ੍ਰਾਂਟ ਮਿਲਦੀ ਹੈ, ਤੇ ਸਾਡੇ ਪਿੰਡ ਦੀ ਪੰਚਾਇਤ ਦੀ ਪੈਲੀ ਤਾਂ ਜਿਹੜੀ ਉਹ ਲੋਕਾਂ ਨੇ ਮੱਲੀ ਹੋਈ ਜੀ, ਸਰਪੰਚ ਕੋਲ ਪੰਚਾਇਤ ਦੀ ਪੈਲੀ ਤਾਂ ਹੈ ਨਹੀਂ। ਇਹ ਤਾਂ ਮਿਲਣੀ ਜਿਹੜੀ ਗ੍ਰਾਂਟ ਜੋ ਸਰਕਾਰ ਵੱਲੋਂ ਆਊਗੀ, ਉਹ ਪਿੰਡ ਦੇ ਮਾੜੇ ਮੋਟੇ ਜਿਹੜੇ ਕੰਮ ਹੁੰਦੇ ਨੇ ਉਹ ਸਰਪੰਚ ਪਹਿਲ ਦੇ ਆਧਾਰ ਤੇ ਕਰਾਉਂਦਾ ਹੈ ਜੀ। ਅੱਗੇ ਜਦੋਂ 5 ਸਾਲ ਸਰਪੰਚ ਰਹੇ ਨੇ।
ਮਤਲਬ ਖਾਣ ਵਾਲੇ ਹੈ ਨਹੀਂ?
ਨਾ ਜੀ ਨਾ, 1 ਰੁਪਿਆ ਖਾਣ ਵਾਲੇ ਨਹੀਂ ਹੈਗੇ।
ਅੱਛਾ।
ਬਹੁਤ ਚੰਗੇ ਇਨਸਾਨ ਨੇ।
ਕੋਲੋਂ ਖਰਚ ਕਰਨ ਵਾਲੇ ਆ।
ਕੋਲੋਂ ਖਰਚ ਕਰਕੇ ਆਪਦੀ ਗੱਡੀ ਤੇ ਜਾਂਦੇ ਜਿੱਥੇ ਜਾਂਦੇ ਰਹੇ ਨੇ। ਅੱਜ ਵੀ ਨਾ ਸਰਪੰਚ ਹੋਣ ਦੇ ਬਾਵਜੂਦ ਵੀ ਅੱਜ ਵੀ ਜਿਹੜਾ ਇਹਨਾਂ ਦੇ ਕੋਲ ਜਾਵੇ, ਇਹ ਨਾਲ ਜਾਂਦੇ ਆ ਜਿੱਥੇ ਵੀ ਇਹਨਾਂ ਨੂੰ ਕੋਈ ਕਵੇ ਪਹਿਲ ਦੇ ਆਧਾਰ ਤੇ।
ਆਜੋ ਨੇੜੇ ਆਓ।
ਠੀਕ ਹੈ ਜੀ, ਹੋ ਗਿਆ ਟਾਈਮ।
ਆ ਚਲੋ ਬਾਪੂ। ਇੱਕ ਮਿੰਟ ਸਰ, ਮਾੜਾ ਜਿਹਾ।
ਲੰਬੜਦਾਰ ਜੀ ਆਏ।
ਓਏ ਇੱਕ ਮਿੰਟ ਬਾਪੂ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਅੱਛਾ।
ਬਾਪੂ ਟੱਪ ਅੱਗੇ।
ਬਾਪੂ।
ਆ ਜਾਓ, ਆ ਜਾਓ ਨੰਬਰਦਾਰ ਜੀ।
ਮੋਬਾਈਲ ਦੇ ਯਾਰ, ਆ ਪਰ ਆਪਣੇ।
ਮੈਂ ਬਣਾਈ ਜਾਂਦਾ ਜਾ ਹੋਰ ਤੂੰ ਵੀ।
ਐਨੂੰ ਕਰੋ ਮੂੰਹ।
ਬਾਪੂ ਵੇਖ ਇੱਧਰ। ਆ ਜਾ ਬਾਪੂ, ਹੁਣ ਤੂੰ ਹੀ ਆ ਜਾ।
ਲਓ ਜੀ
ਇੱਕ ਮਿੰਟ ਡਾਕਟਰ ਆ ਕਰੀ।
ਆ ਯਾਰ ਮੁੰਡਿਆਂ ਦੇ ਨਾਲ ਜਾਣ ਦੇ।
ਕਰਾਓ ਕਰਾਓ, ਮੂੰਹ ਮਿੱਠਾ ਕਰਾਓ, ਮੂੰਹ ਮਿੱਠਾ ਕਰਾਓ।
ਹਾਂਜੀ ਹਾਂਜੀ।
ਤੂੰ ਵੀ ਕਰਾ।
ਥੋੜੀ ਥੋੜੀ ਕਰਾਉਣੀ।
ਜਾ ਰਹੇ ਹੋ।
ਭਾਈ ਮੈਂ ਨਾ
ਮਾੜਾ ਮਾੜਾ ਯਾਰ।
ਬੋਲ।
ਆਓ ਵੀਰ।
ਆ ਘੁੱਗੀ ਆ।
ਘੁੱਗੀ ਆ ਓਏ।
ਆਇਆ ਯਾਰ, ਕਿੱਧਰ ਹੋ ਗਿਆ? ਘੁੱਗੀ ਆ ਗਈ। ਆ ਬਣਾਓ ਜੀ ਸਾਡੀ ਪ੍ਰਧਾਨ ਨਾਲ, ਯੂਥ ਦਾ ਪ੍ਰਧਾਨ ਹੈ ਮੁੰਡਾ ਜੀ।
ਆਹ ਮੁੰਡਾ ਬਹੁਤ ਜੀ ਚੰਗਾ ਕੰਮ ਕਰਦਾ।
ਓਏ ਹੁਣ ਜਾਂਦੇ ਯਾਰ।
ਉਹ ਮੁੜ ਕੇ ਵੀ ਆਪਾਂ ਕੰਮ ਲੈਣਾ।
ਚਲੋ।